ਆਹ ਦੇਖ ਲਓ ਮਿੱਤਰੋ, ਜਿਹਨੇ ਕੰਮ ਕਰਨਾ ਉਹਨੂੰ ਕੋਈ ਤੋੜਾ ਨਹੀਂ। ਤੇ ਮਿੱਤਰੋ, ਆਹ ਇੱਕ ਪਰਦੇਸੀ ਬੰਦਾ ਸੰਗਰੂਰ ਪੋਸਟ ਆਫਿਸ ਦੇ ਸਾਹਮਣੇ ਕਚਹਿਰੀਆਂ ਦੇ ਕੋਲ ਆਹ ਅਨਾਨਾਸ ਵੇਚਦਾ। ਤੇ ਮਿੱਤਰੋ, ਆਪਣੀ ਕਲਾ ਨਾਲ ਇਹ ਕਹਿੰਦਾ ਮੈਂ ਪੂਰੀ ਵਧੀਆ ਦਿਹਾੜੀ ਪਾਉਣਾ ਗਾ ਤੇ ਕੱਲੇ ਅਨਾਨਾਸ ਵੇਚਦਾ। ਜੇ ਕਹਿੰਦਾ ਕੱਲਾ ਕਿਸੇ ਨੇ ਅਨਾਨਾਸ ਲੈਣਾ ਹੋਵੇ ਤਾਂ ਇਹ 80 ਰੁਪਈਆਂ ਦਾ, ਤੇ ਆਪਣੀ ਆਹ ਕਲਾ ਨਾਲ ਕੱਟ ਕੇ ਡੱਬੀਆਂ ਦੇ ਵਿੱਚ ਬੰਦ ਕਰਕੇ 50-50, 60-60 ਰੁਪਏ ਦੀ ਇੱਕ ਡੱਬੀ ਵੇਚ ਰਿਹਾ। ਤੇ ਮਿੱਤਰੋ, ਪਰ ਸਾਡੇ ਵਾਲੇ ਹਜੇ ਵੀ ਘਰੇ ਬੈਠੇ ਸੋਚੀ ਜਾਂਦੇ ਆ ਵੀ ਕੀ ਕਰੀਏ ਯਾਰ, ਪੰਜਾਬ 'ਚ ਤਾਂ ਕੰਮ ਨਹੀਂ ਹੈਗਾ। ਮਿੱਤਰੋ, ਕੰਮ ਬਥੇਰਾ, ਤੁਹਾਡੀ ਸੋਚ ਹੀ ਖਤਮ ਹੋ ਗਈ, ਕਿਉਂਕਿ ਆਪਾਂ ਕੁਝ ਕਰਨਾ ਹੀ ਨਹੀਂ ਚਾਹੁੰਦੇ, ਇਕੱਲੀਆਂ ਗੱਲਾਂ ਕਰਕੇ ਆਪਣਾ ਸਰ ਜਾਂਦਾ। ਤੇ ਬਸ ਆਪਾਂ ਨੇ ਇੱਕ ਹੀ ਰੀਤ ਫੜ ਲਈ ਆ ਵੀ ਇੱਥੇ ਤਾਂ ਕੰਮ ਨਹੀਂ ਜੀ, ਇੱਥੇ ਤਾਂ ਬੇਰੁਜ਼ਗਾਰੀ ਆ, ਚਲੋ ਬਾਹਰ ਨੂੰ ਚੱਕ ਲਓ ਝੋਲੇ। ਤੇ ਮਿੱਤਰੋ, ਜਿਹਨੇ ਇੱਥੇ ਕੰਮ ਕਰਨਾ ਉਹਦੇ ਲਈ ਕੋਈ ਤੋੜਾ ਨਹੀਂ। ਆਹ ਦੇਖ ਲਓ, ਇੱਕ ਪਰਦੇਸੀ ਬੰਦਾ ਵੀ ਆਪਣਾ ਘਰ ਪਰਿਵਾਰ ਛੱਡ ਕੇ ਪੰਜਾਬ ਦੇ ਵਿੱਚ ਰਹਿ ਕੇ ਵਧੀਆ ਪੈਸੇ ਕਮਾ ਰਿਹਾ। ਬਾਈ ਕਹਿੰਦਾ ਦਿਨ ਦੀ ਵਧੀਆ ਦਿਹਾੜੀ 1500, 2000 ਰੁਪਇਆ ਦਿਹਾੜੀ ਪਾ ਰਿਹਾ। ਤੇ ਮਿੱਤਰੋ, ਪਰ ਸਾਡੇ ਵਾਲੇ ਹਜੇ ਗੱਲ ਹੀ ਕਰੀ ਜਾਂਦੇ ਆ। ਮਿੱਤਰੋ, ਕੰਮ।